ਨਸ਼ੇੜੀਆਂ ਨੇ ਤੇਜ਼ਧਾਰ ਹਥਿਆਰਾਂ ਨਾਲ ambulance ਤੇ ਕੀਤਾ ਹਮਲਾ।
ਆ ਦੋਨੇ ਬੰਦੇ, ਇੱਕ ਤਾਂ ਇਹ ਆ, ਇੱਕ ਉਹ ਆ। ਦੋਨਾਂ ਬੰਦਿਆਂ ਨੇ ਸਾਨੂੰ ਕਾਲ ਕੀਤੀ ਆ, ਗੱਡੀ ਘੇਰ ਕੇ ਗੱਡੀ 'ਚ ਕਿਰਪਾਨਾਂ ਮਾਰੀਆਂ। ਕਿਰਪਾਨ ਵੀ ਤੁਹਾਨੂੰ ਦਿਖਾਉਂਦੇ ਆ।
ਪਿੰਡ 'ਚ ਮਰੀਜ਼ ਲੈਣ ਗਏ ਸੀ ambulance ਚਾਲਕ।
ਆਹ ਤਾਂ ਗੱਲ ਸੁਣ ਲੈ, ਏਦੂ ਵੱਧ ਨਹੀਂ ਆ। ਪੱਗ ਨੂੰ ਹੱਥ ਪੈ ਗਿਆ ਨਾ ਮੇਰਾ ਤੇ ਐ ਨੀ ਇਹਨੂੰ ਲੈ ਜਾਵਾਂਗੇ ਕਿਤੇ।
ਇਹ ਆ ਦਿਆਲਪੁਰੇ।
ਮੌਕੇ ਤੇ ਭਾਰੀ ਹੰਗਾਮੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ।
ਆਹ ਕਿਰਪਾਨ ਇਹਨਾਂ ਦੀ, ਆਹ ਕਿਰਪਾਨਾਂ ਮਾਰਦੇ ਆ। ਗੱਡੀ 'ਚ ਕਿਰਪਾਨਾਂ ਮਾਰੀਆਂ ਇਹਨਾਂ ਨੇ।
ਖਾਸਮਾ ਉੱਡ ਕੇ ਨੇ ਬਾਟਾ ਉਹ ਤਾਂ ਦਿੰਦਾ ਸੀ ਨਾ ਗਾਲਾਂ ਬੇਣ ਹਨਾ ਮੈਨੂੰ ambulance ਮੰਗਾ ਕੇ।
ਕਾ ਬੰਦਾ।
ਜੀ ਹਾਂ, ਜੰਮ ਕੇ ਪਿੰਡ ਦੇ ਹੀ ਦੋ ਨਸ਼ੇੜੀਆਂ ਵੱਲੋਂ ਹੰਗਾਮਾ ਕੀਤਾ ਗਿਆ। ਜਾਣਕਾਰੀ ਮੁਤਾਬਕ ambulance ਦੇ ਚਾਲਕਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ। ਕਿਰਪਾਨਾਂ ਤੇ ਬੇਸਬਾਲ ਮੌਕੇ ਤੇ ਪਏ ਦਿਖਾਈ ਦਿੱਤੇ ਨੇ। ਮੁਲਜ਼ਮਾਂ ਵੱਲੋਂ ਜੰਮ ਕੇ ਗਾਲਾਂ ਵੀ ambulance ਦੇ ਚਾਲਕਾਂ ਨੂੰ ਕੱਢੀਆਂ ਗਈਆਂ ਨੇ। ਜਾਣਕਾਰੀ ਮੁਤਾਬਕ ਇਸ ਦੌਰਾਨ ambulance ਚਾਲਕਾਂ ਦੇ ਹੱਕ 'ਚ ਆਏ ਪਿੰਡ ਵਾਸੀਆਂ ਵੱਲੋਂ ਦੋਵਾਂ ਨੌਜਵਾਨਾਂ ਦੀ ਜੰਮ ਕੇ ਕੁੱਟਮਾਰ ਵੀ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਮੁਲਜ਼ਮਾਂ ਵੱਲੋਂ ਪਿੰਡ 'ਚ ਮਰੀਜ਼ ਹੋਣ ਦੀ ਗੱਲ ਕਹਿ ਕੇ ambulance ਨੂੰ ਆਪਣੇ ਪਿੰਡ 'ਚ ਬੁਲਾਇਆ ਗਿਆ ਸੀ ਤੇ ਜਦੋਂ ਪਿੰਡ 'ਚ ਪਹੁੰਚ ambulance ਚਾਲਕਾਂ ਵੱਲੋਂ ਇਹਨਾਂ ਨੌਜਵਾਨਾਂ ਨੂੰ ਫੋਨ ਕੀਤਾ ਗਿਆ ਤਾਂ ਦੋਵਾਂ ਦਾ ਫੋਨ ਬੰਦ ਆ ਰਿਹਾ ਸੀ, ਜਿਸ ਤੋਂ ਕੁਝ ਸਮੇਂ ਬਾਅਦ ਹੀ ambulance ਚਾਲਕਾਂ ਦੇ ਕੋਲ ਇਹ ਦੋਵੇਂ ਨੌਜਵਾਨ ਪਹੁੰਚ ਗਏ। ਉਹਨਾਂ ਨਾਲ ਬਹਿਸਬਾਜ਼ੀ ਸ਼ੁਰੂ ਕਰ ਦਿੱਤੀ। ਦੋਵੇਂ ਨੌਜਵਾਨ ਹੱਥੋਂ ਪਾਈ ਤੇ ਉਤਰ ਆਏ ਤੇ ਉਹਨਾਂ ਤੇ ਹਮਲਾ ਕਰ ਦਿੱਤਾ। ਜੰਮ ਕੇ ਪਿੰਡ 'ਚ ਗੁੰਡਾਗਰਦੀ ਕੀਤੀ ਗਈ। ਤੇਜ਼ਧਾਰ ਹਥਿਆਰ ਵੀ ਇਹਨਾਂ ਮੁਲਜ਼ਮਾਂ ਵੱਲੋਂ ਲਹਿਰਾਏ ਗਏ ਨੇ। ਹਮਲਾ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ ਦੱਸੀ ਜਾ ਰਹੀ ਹੈ। ਇਹ ਵੱਡੀ ਘਟਨਾ ਬਠਿੰਡਾ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਪਿੰਡ ਦਿਆਲਪੁਰਾ ਮਿਰਜ਼ਾ 'ਚ ਨਸ਼ੇੜੀਆਂ ਦੀ ਗੁੰਡਾਗਰਦੀ ਸਾਹਮਣੇ ਆਈ ਹੈ। ਇਸ ਹਮਲੇ ਨੂੰ ਲੈ ਕੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਦੋਵਾਂ ਮੁਲਜ਼ਮਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਤੇ ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ।
ਇਹ ਕੱਲ੍ਹ ਦੋ ਵਿਅਕਤੀ ਸੀ ਆਪਣਾ ਦਿਆਲਪੁਰ ਮਿਰਜ਼ੇ ਦੇ, ਇੱਕ ਹਰਜਿੰਦਰ ਸਿੰਘ ਵਿੱਕੀ ਤੇ ਇੱਕ ਹਰਪ੍ਰੀਤ ਸਿੰਘ ਹੈਪੀ। ਇਹਨਾਂ ਨੇ ਆਪਣਾ ambulance ਜਿਹੜੀ ਆਪਣੀ ਇੱਕ ਸੌ ਅੱਠ ਚੱਲਦੀ ਆ, ਉਹਦੇ 'ਚ ਦੋ ਕਰਮਚਾਰੀ, ਇੱਕ ਸੁਖਮੰਦਰ ਸਿੰਘ ਤੇ ਇੱਕ ਸੁਖਪ੍ਰੀਤ ਸਿੰਘ, ਜਿਹੜੇ ਕੰਮ ਚੱਲਦੇ ਆ, ਉਹਨਾਂ ਨੇ ਫੋਨ ਕਰਕੇ ਬੁਲਾਇਆ। ਇਹ ਸ਼ਾਮ ਪੰਜ ਕੁ ਵਜੇ ਦੀ ਕੱਲ੍ਹ ਦੀ ਘਟਨਾ ਤੇ ਬੁਲਾਇਆ ਵੀ ਸਾਡਾ ਮਰੀਜ਼ ਜਿਹੜਾ ਉਹ ਬੇਹੋਸ਼ ਆ ਤੇ ਉਹਨੂੰ ਅਸੀਂ ਹਸਪਤਾਲ ਲੈ ਕੇ ਜਾਣਾ ਉਹਨਾਂ ਥਾਣੇ ਵਿਖੇ। ਇਹ ਜਦੋਂ ਉੱਥੇ ਪਹੁੰਚੇ ਤੇ ਇਹਨਾਂ ਦਾ ਜਿਹੜਾ ਫੋਨ ਬੰਦ ਆ ਰਿਹਾ ਸੀ। ਜਦੋਂ ਇਹਨਾਂ ਨੇ ਫਿਰ ambulance ਦੇ ਮੁਲਾਜ਼ਮਾਂ ਨੇ ਉੱਥੇ ਪਤਾ ਕੀਤਾ ਤੇ ਆਸੇ ਪਾਸੇ ਤੋਂ ਤਾਂ ਫਿਰ ਉਹਨੂੰ ਪਤਾ ਲੱਗਿਆ ਤੇ ਇਹਨਾਂ ਨੇ ਆ ਕੇ ਤੇ ਉਹਨਾਂ ਨਾਲ ਬਦਤਮੀਜ਼ੀ ਕੀਤੀ ਤੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਤੇ ਉਹਨਾਂ ਨਾਲ ਹੱਥੋਂ ਪਾਈ ਕੀਤੀ।
ਤੇ ਇਹਨਾਂ ਦੇ ਖਿਲਾਫ ਅਸੀਂ ਪ੍ਰੀਵੈਂਟਿਵ ਐਕਸ਼ਨ ਲੈ ਲਿਆ ਸੀ।
ਤੇ ਤੁਸੀਂ ਕੀ ਮਾਮਲਾ ਦਰਜ ਕਰ
ਅੱਜ ਇਹਨਾਂ ਦੇ ਖਿਲਾਫ ਜਿਹੜਾ ਅਸੀਂ ਮੁਕੱਦਮਾ ਦਰਜ ਕਰਕੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਉਹ ਵੀ ਅਸੀਂ ਤਫਤੀਸ਼ ਤੋਂ ਬਾਅਦ ਤੁਹਾਡੇ ਸਾਹਮਣੇ ਲਿਆਵਾਂਗੇ ਵੀ ਕਿਸ ਕਿਸ ਵਜ੍ਹਾ ਕਰਕੇ ਇਹਨਾਂ ਨੇ ambulance ਨਾਲ ਇੱਦਾਂ ਦਾ ਇਹਨਾਂ ਨੇ ਬੇਸਬਾਲ ਵਗੈਰਾ ਸਾਨੂੰ ਦੱਸਿਆ ਦਰਖਾਸਤ ਦੇ ਵਿੱਚ, ਉਹ ਅਸੀਂ ਤਫਤੀਸ਼ ਕਰਕੇ ਜੋ ਵੀ ਹੋਏ ਉਸ ਅਨੁਸਾਰ ਕਾਰਵਾਈ।
ਇਹਨਾਂ ਕੋਲ ਕਿਹੜੇ?
ਵਾਕਈ ਹੀ ਗੁੰਡਾਗਰਦੀ ਦੀਆਂ ਇਹ ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਨੇ। ਫਿਲਹਾਲ ਪੁਲਿਸ ਵੱਲੋਂ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰ ਇਹਨਾਂ ਮੁਲਜ਼ਮਾਂ ਵੱਲੋਂ ਕਿਉਂ ambulance ਨੂੰ ਪਿੰਡ 'ਚ ਬੁਲਾਇਆ ਗਿਆ, ਕਿਉਂ ambulance ਚਾਲਕਾਂ ਤੇ ਹਮਲਾ ਕੀਤਾ ਗਿਆ। ਦੇਖਣਾ ਹੋਵੇਗਾ ਪੁਲਿਸ ਵੱਲੋਂ ਜਾਂਚ 'ਚ ਕੀ ਤੱਥ ਨਿਕਲ ਕੇ ਸਾਹਮਣੇ ਆਉਂਦੇ ਨੇ। Bureau report, Jagbani T V.